ਐਡੇ ਤਗੜੇ ਤਗੜੇ ਵੈਪਨ ਨੇ। ਲਾਰੈਂਸ ਨੇ ਉਹਨੂੰ ਪੁਆਇੰਟ ਫੋਰਟੀ ਫਾਈਵ ਉਹਦੇ ਬਰਥਡੇ 'ਤੇ ਗਿਫਟ ਦਿੱਤਾ ਸੀ।
ਅੱਛਾ, ਉਹਦੇ ਬਰਥਡੇ ਤੇ ਇਹ ਗਿਫਟ ਕੀਤਾ।
ਫਿਰ ਜਗਾਨਾ ਦਿੱਤਾ।
ਹੂੰ।
ਪਿਸਟਲ ਬਹੁਤ ਮਹਿੰਗਾ, ਟਰਕੀ ਦਾ ਪਿਸਟਲ ਹੁੰਦਾ, ਬਹੁਤ ਮਹਿੰਗਾ। ਤੇ ਭਾਜੀ ਉਹਦੇ ਪਿੱਛੇ ਉਹਨੇ ਤਾਂ ਵੀਹ ਇੱਕੀ ਮਰਡਰ ਕਰ ਰੱਖੇ ਸੀ। ਉਹਦਾ ਤਾਂ ਬਹੁਤ ਵੱਡਾ ਮਕਸਦ, ਮਤਲਬ ਚਲੋ ਉਹਦੀ ਦੁਸ਼ਮਣੀ ਉਹਨੇ ਪੁਗਾਈ।
ਹੂੰ।
ਇਹ ਅਸਲ 'ਚ ਵੀਰੇ ਉਹਦੇ ਭਰਾ ਦਾ ਦੋਸਤ ਸੀ, ਅਨਮੋਲ ਦਾ।
ਅ, ਅਨਮੋਲ ਬਿਸ਼ਨੋਈ ਦਾ?
ਹਾਂਜੀ।
ਜਿਹੜਾ ਭਾਂਜਾ ਉਹਦਾ?
ਉਹ ਨਹੀਂ, ਉਹਦਾ ਸਕਾ ਭਰਾ ਆ।
ਅੱਛਾ, ਸਕਾ ਭਰਾ।
ਹਾਂਜੀ, ਇਹ ਉਹਦਾ ਦੋਸਤ ਸੀ।
ਉਹ ਸਚਿਨ ਬਿਸ਼ਨੋਈ, ਹਾਂ ਹਾਂ, ਅਨਮੋਲ ਬਿਸ਼ਨੋਈ, ਠੀਕ।
ਹਾਂਜੀ।
ਹੂੰ।
ਹਾਂ, ਇਹ ਇਹ ਜਿਵੇਂ ਇੱਕ ਵਾਰ ਜੇਲ੍ਹ 'ਚੋਂ ਆਇਆ ਡਕੈਤੀ ਦੇ ਕੇਸ 'ਚੋਂ, ਉਸ ਤੋਂ ਬਾਅਦ ਭਾਜੀ ਇਹ ਘਰ ਗਿਆ ਹੀ ਨਹੀਂ।
ਹੂੰ। ਅੱਛਾ, ਘਰ ਗਿਆ ਹੀ ਨਹੀਂ ਉਸ ਤੋਂ ਬਾਅਦ।
ਨਹੀਂ, ਉਸ ਤੋਂ ਬਾਅਦ ਘਰ ਨਹੀਂ ਗਿਆ ਹੈਗਾ। ਇਹਨੇ ਮਰਡਰ ਹੀ ਕੀਤੇ ਨੇ। ਇੱਕ ਇਹਨੇ ਬਹੁਤ ਫੇਮਸ ਇਹਦਾ ਕੇਸ ਸੀਗਾ, ਜਾਰਡਨ ਮਰਡਰ ਸੀਗਾ ਗੰਗਾ ਨਗਰ ਦਾ।
ਹੂੰ।
ਜਾਰਡਨ ਮੁੰਡਾ ਮਾਰਿਆ ਸੀਗਾ, ਉਹ ਉਹ ਵੀ ਬਹੁਤ ਤਗੜਾ ਗੈਂਗਸਟਰ ਸੀ।
ਹਾਂਜੀ ਹਾਂਜੀ।
ਉਹਨੂੰ ਇਹਨੇ ਜਿੰਮ 'ਚ ਜਾ ਕੇ ਮਾਰਿਆ ਸੀਗਾ।
ਹੂੰ।
ਉਹਦੇ ਤਾਂ ਵੀਹ ਪੱਚੀ ਗੋਲੀਆਂ ਮਾਰੀਆਂ ਸੀਗੀਆਂ।
ਜਿਮ 'ਚ ਐਕਸਰਸਾਈਜ਼ ਕਰਦੇ ਮਾਰਿਆ ਸੀ ਜਿਹੜਾ ਕੇਸ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਤੇ ਬਾਕੀ ਭਾਜੀ ਹਰਿਆਣੇ 'ਚ ਵੀ ਇਹਨੇ ਨਾ ਕਈ ਤਕੜੇ ਗੈਂਗਸਟਰ ਮਾਰ ਰੱਖੇ ਸੀਗੇ ਕਾਲਾ ਜਠੇੜੀ ਗੈਂਗ ਪਿੱਛੇ, ਜਿਹੜਾ ਕਾਲਾ ਜਠੇੜੀ ਗੈਂਗ ਲਾਰੈਂਸ ਨਾਲ ਹੈ ਨਾ, ਕਾਲਾ ਜਠੇੜੀ।
ਹੂੰ। ਹੂੰ। ਗੈਂਗ ਜਿਹੜਾ ਨਾਲ।
ਬਿਲਕੁਲ, ਕਾਲੇ ਜਠੇੜੀ ਪਿੱਛੇ ਇਹਨੇ ਕਾਫੀ ਹਰਿਆਣੇ 'ਚ ਗੈਂਗਸਟਰ ਮਾਰ ਰੱਖੇ ਸੀ। ਗੈਂਗਸਟਰ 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 ਮਾਰ ਰੱਖੇ ਸੀ।
ਗੈਂਗਸਟਰ, ਆਮ ਬੰਦੇ ਨਹੀਂ, ਗੈਂਗਸਟਰ ਮਰੇ।
ਆਮ ਬੰਦੇ ਤਾਂ ਬਹੁਤ ਘੱਟ ਮਾਰੇ ਹੋਣੇ ਉਹਨੇ, ਜ਼ਿਆਦਾ ਗੈਂਗਸਟਰ ਹੀ ਮਾਰੇ ਹੋਏ ਸੀ।
ਹੂੰ। ਸਿੱਕਾ ਚੱਲਦਾ ਸੀ।
ਸਿੱਕਾ ਚੱਲਦਾ ਸੀ ਭਾਜੀ, ਡਰਦੇ ਸੀ ਉਹਦੇ ਨਾਮ ਤੋਂ ਜਦ ਤੱਕ ਸੀ।
ਜਦ ਤੱਕ ਸੀ।
ਐਂਡ 'ਚ ਵੀ ਉਹਨੇ ਬੱਚੀ ਨੂੰ ਗਨ ਪੁਆਇੰਟ 'ਤੇ ਲਿਆ, ਜੋ ਮੈਂ ਉਦੋਂ ਜੇਲ੍ਹ 'ਚ ਸੀਗਾ, ਮੈਨੂੰ ਉਹਦੇ ਤਿੰਨ ਚਾਰ ਕੁ ਮਹੀਨੇ ਹੀ ਹੋਏ ਸੀ ਫੜੇ ਨੂੰ, ਜਿਸ ਟਾਈਮ ਉਹਦਾ ਐਨਕਾਊਂਟਰ ਹੋਇਆ।
ਹੂੰ। ਹੂੰ। ਹੂੰ।
ਲਾਈਕ ਮੈਨੇ ਤਾਂ ਉਦੋਂ ਟੀ ਵੀ 'ਤੇ ਨਿਊਜ਼ ਦੇਖੀ, ਲਾਈਕ ਉਹਨਾਂ ਨੇ ਕਿਹਾ ਕਿ ਲਾਰੈਂਸ ਗੈਂਗ ਦਾ ਸ਼ੂਟਰ ਦਾ ਘੇਰਾ ਪਿਆ ਹੋਇਆ। ਮੈਂ ਰੋਟੀ ਖਾ ਰਿਹਾ ਸੀ ਜੇਲ੍ਹ 'ਚ, ਰਾਤ ਸ਼ਾਮ ਦਾ ਟਾਈਮ ਸੀ, ਅਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਅੰਕਿਤ ਨੂੰ ਤਾਂ ਨਹੀਂ ਪੈ ਗਿਆ।
ਹੂੰ।
ਉਹ ਪੰਦਰਾਂ ਮਿੰਟ ਬਾਅਦ ਖਬਰ ਹੀ ਆ ਗਈ ਕਿ ਅੰਕਿਤ ਦਾ ਐਨਕਾਊਂਟਰ ਕਰਤਾ। ਕਿਉਂਕਿ ਪੰਜਾਬ ਪੁਲਿਸ ਉਹਦੇ ਪਿੱਛੇ ਕਾਫੀ ਪਈ ਹੋਈ ਸੀ ਨਾ, ਮੈਨੂੰ ਵੀ ਅੰਬਾਲੇ ਤੋਂ ਤਾਂ ਹੀ ਲੈ ਕੇ ਆਏ ਸੀ।
ਉਸ ਟਾਈਮ ਇੱਕ ਤਾਂ ਉਹਦੀਆਂ ਗੱਲਾਂ ਤਾਂ ਯਾਦ ਆ ਗਈਆਂ ਹੋਣੀਆਂ।
ਗੱਲਾਂ ਭਾਜੀ, ਉਹਦੀ ਸ਼ਕਲ, ਉਹਦੀ ਗੱਲਾਂ, ਜਿਸ ਹਿਸਾਬ ਦੀ ਉਹਦੀ ਫਿਜ਼ੀਕ ਸੀਗੀ, ਯਾਦ ਆਉਂਦੀ ਸੀ। ਹੁਣ ਵੀ ਕਈ ਵਾਰ ਆਉਂਦੀ ਹੈ। ਬਟ ਭਾਜੀ ਜੋ ਉਹਨੇ ਕੀਤਾ ਸੀਗਾ ਉਹਦਾ ਐਂਡ ਮਿਲ ਗਿਆ ਉਹਨੂੰ। ਭਾਜੀ ਇੱਕ ਨਾ ਉਹਦੇ ਕੋਲ ਛੋਟਾ ਪਿਸਟਲ ਸੀਗਾ ਇੰਨਾ ਕੁ, ਉਹ ਕਈ ਵਾਰ ਕਹਿੰਦਾ ਹੁੰਦਾ ਸੀ ਮੈਨੂੰ ਪੁਲਿਸ ਦਾ ਘੇਰਾ ਪਿਆ ਨਾ, ਮੈਂ ਜੇਲ੍ਹ ਨਹੀਂ ਜਾਣਾ, ਮੈਂ ਆਪਦੇ ਗੋਲੀ ਮਾਰ ਲਾਂਗਾ।
ਉਹ ਇਹ ਗੱਲ ਕਹਿੰਦਾ ਹੁੰਦਾ ਸੀ ਮੈਂ ਆਪਣੇ ਆਪ ਨੂੰ।
ਹਾਂਜੀ, ਕਿ ਮੈਂ ਜੇਲ੍ਹ ਨਹੀਂ ਜਾਂਦਾ, ਕਿ ਮੈਂ ਆਪਦੇ ਆਪ 'ਤੇ ਗੋਲੀ ਮਾਰ ਲਾਂਗਾ।
ਤਾਂ ਹੀ ਸ਼ਾਇਦ ਭਾਜੀ ਉਹਨੇ ਬੱਚੀ ਗਨ ਪੁਆਇੰਟ 'ਤੇ ਕੀਤੀ, ਮਤਲਬ ਐਂਡ ਤੱਕ ਕੋਸ਼ਿਸ਼ ਕੀਤੀ ਕਿ ਮੈਂ ਬਚ ਜਾਂ,
ਹੂੰ
ਬਟ ਨਹੀਂ ਬਚ ਸਕਿਆ। ਨਹੀਂ ਭਾਜੀ, ਉਹ ਫਰਾਰੀ ਕੱਟਦਾ ਸੀ, ਉਹ ਸਾਊਥ 'ਚ ਰਹਿੰਦਾ ਸੀ ਜ਼ਿਆਦਾ।
ਹੂੰ
ਦੇਖੋ, ਉਹਦੀ ਮੌਤ ਲਿਆਈ ਉਹਨੂੰ, ਚੰਡੀਗੜ੍ਹ ਆ ਗਿਆ। ਇੱਕ ਦਿਨ ਪਹਿਲਾਂ ਉਹਨਾਂ ਨੇ ਮਰਡਰ ਕੀਤਾ ਹਰਿਆਣੇ, ਬਹਾਦਰਗੜ੍ਹ ਵਾਲੀ ਸਾਈਡ ਦਿੱਲੀ ਕੋਲ, ਅਤੇ ਉਹ ਉੱਥੋਂ ਸਿੱਧਾ ਚੰਡੀਗੜ੍ਹ ਆ ਗਿਆ। ਉਹਨਾਂ ਨੇ ਕਿਹਾ ਵੀ ਜਿਹੜੇ ਨਾਲ ਸੀਗੇ ਅਕਸ਼ੇ ਉਕਸ਼ੇ ਹੋਰੀ, ਅਕਸ਼ੇ ਪਹਿਲਵਾਨ ਜੀ ਦੀ ਗੱਲ ਕਰ ਰਿਹਾ, ਉਹਨਾਂ ਨੂੰ ਤਾਂ ਐਂ ਸੀ ਵੀ ਸਾਊਥ 'ਚ ਲੰਘ ਗਿਆ, ਇਹ ਚੰਡੀਗੜ੍ਹ ਆ ਗਿਆ।
ਹੂੰ
ਇਹਦਾ ਟਰੈਪ ਲੱਗਿਆ ਹੋਇਆ ਸੀ ਭਾਜੀ, ਰੱਬ ਜਾਣੇ ਪੁਲਿਸ ਕਿਵੇਂ ਫੜਦੀ ਆ। ਜੀਰਕਪੁਰੇ ਨੂੰ ਮਾਰਤਾ, ਜੋ ਕਹਾਣੀ ਆਪਾਂ ਨੂੰ ਪਤਾ ਲੱਗੀ ਸੀ, ਮੈਂ ਤਾਂ ਅੰਦਰ ਸੀ।
ਐਕਸਟੋਰਸ਼ਨ ਐਕਸਟੋਰਸ਼ਨ ਦਾ ਮਾਮਲੇ ਕਿੰਨੇ ਕੁ ਸੀ ਤੇ ਕਿਸ ਹਿਸਾਬ ਨਾਲ ਐਕਸਟੋਰਸ਼ਨ ਕਰਦੇ ਸੀ?
ਐਕਸਟੋਰਸ਼ਨ ਦੇ ਮਾਮਲੇ ਸੀਗੇ ਭਾਜੀ ਉਹਦੇ 'ਤੇ।
ਬਿਜ਼ਨਸਮੈਨਾਂ ਨੂੰ ਡਰਾ ਕੇ ਰੱਖਿਆ ਹੋਇਆ ਸੀ।
ਬਿਲਕੁਲ। ਹੁਣ ਇਹ ਨਹੀਂ ਪਤਾ ਹੈਗਾ ਕਿਸ ਦੇ ਕਹੇ 'ਤੇ ਕਰਦਾ ਸੀ, ਉੱਪਰੋਂ ਕਮਾਂਡ ਆਉਂਦੀ ਸੀ ਜਾਂ ਖੁਦ ਕਰਦਾ ਸੀ।
ਕਿੰਨੇ ਕਿੰਨੇ ਫਰੋਤੀਆਂ ਮੰਗਦੇ ਹੁੰਦੇ ਸੀ?
ਭਾਜੀ ਕਰੋੜ ਤੋਂ ਥੱਲੇ ਕਿੱਥੇ ਮੰਗਦੇ ਨੇ?
ਕਰੋੜ ਤੋਂ ਥੱਲੇ ਗੱਲ ਹੀ ਨਹੀਂ ਕਰਦੇ।
ਨਹੀਂ, ਕੋਈ ਵੀ ਭਾਜੀ ਫਰੋਤੀ ਦਾ ਮਾਮਲਾ ਕੱਢ ਕੇ ਦੇਖ ਲਓ, ਕਰੋੜ ਤੋਂ ਥੱਲੇ ਗੱਲ ਹੀ ਨਹੀਂ ਕਰਦੇ। ਵੀ ਜੇ ਕਰੋੜ ਕਹਾਂਗੇ ਕੁਛ ਤਾਂ ਮਿਲੇਗਾ। ਅੱਜ ਦੇ ਟਾਈਮ 'ਚ ਤਾਂ ਭਾਜੀ ਐਕਸਟੋਰਸ਼ਨ ਚੱਲ ਵੀ ਬਹੁਤ ਰਿਹਾ, ਕੈਨੇਡਾ 'ਚ ਚੱਲ ਰਿਹਾ। ਕੈਨੇਡਾ 'ਚ ਭਾਜੀ ਕਿੰਨੇ ਜ਼ਿਆਦਾ ਮਾਮਲੇ ਆ ਰਹੇ ਐਕਸਟੋਰਸ਼ਨ ਦੇ।
ਹੂੰ
ਆ ਹੁਣ ਕੈਨੇਡਾ 'ਚ ਥੋੜ੍ਹੇ ਟਾਈਮ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਗੋਲੀਆਂ ਚਲਾਈਆਂ ਨੇ
ਏਪੀ ਢਿੱਲੋਂ ਦੇ ਘਰ ਦੇ ਬਾਹਰ ਵੀ ਚੱਲੀ ਹੈ।
ਏ ਪੀ ਢਿੱਲੋਂ ਦੇ ਵਿੱਚ। ਇਹ ਫਿਰ ਭਾਜੀ ਇੱਕ ਗੱਲ ਹੋਰ ਦੱਸਦਾ, ਏ ਪੀ ਢਿੱਲੋਂ ਦੇ ਘਰ ਅੱਗੇ ਗੋਲੀ ਚੱਲੀ, ਉਹ ਮਾਮਲਾ ਦਬ ਗਿਆ ਨਾ, ਤਾਂ ਏ ਪੀ ਢਿੱਲੋਂ ਨੇ ਭਾਜੀ ਪੈਸੇ ਦੇਤੇ ਹੋਣੇ।
ਕੁਛ ਕੁਛ ਦਿਨ ਪਹਿਲਾਂ ਗਿੱਪੀ ਗਰੇਵਾਲ ਦੇ ਘਰ ਵੀ। ਹੂੰ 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 ਤੁਸੀਂ ਇਹ ਗੱਲ ਕਹਿ ਰਹੇ ਹੋ ਵੀ?
ਹਾਂ, ਸੌ ਪਰਸੈਂਟ। ਕਿਉਂਕਿ ਭਾਜੀ ਜੇ ਉਹਨੇ ਪੈਸੇ ਨਾ ਦਿੱਤੇ ਹੁੰਦੇ ਨਾ, ਉਹ ਪ੍ਰੈਸ 'ਚ ਆਉਂਦਾ, ਉਹ ਪ੍ਰੈਸ 'ਚ ਨਾ ਆਉਂਦਾ ਤਾਂ ਕੋਈ ਨਾ ਕੋਈ ਕਾਰਵਾਈ ਕਰਦਾ। ਉਹਨੇ ਭਾਜੀ ਪੈਸੇ ਦੇਤੇ ਹੋਣੇ।
ਪਰ ਉਹਨੇ ਅਗਲੇ
ਸਿੱਧੂ ਤੋਂ ਬਾਅਦ ਭਾਜੀ ਸਿੰਗਰ ਬਹੁਤ ਡਰਦੇ ਆ,
ਸਿੱਧੂ ਮੂਸੇ ਵਾਲੇ ਕੇਸ ਤੋਂ ਬਾਅਦ ਸਿੰਗਰ ਸਾਰੇ ਡਰ ਗਏ।
ਬਹੁਤ ਜ਼ਿਆਦਾ। ਕਰਨ ਔਜਲਾ ਭਾਜੀ ਦੁਬਈ ਕਿਉਂ ਆਇਆ ਕੈਨੇਡਾ ਤੋਂ? ਭਾਜੀ ਕੈਨੇਡਾ ਇਹਨੂੰ ਪਤਾ ਸੀਗਾ ਕਿ ਮੈਨੂੰ ਮਾਰ ਦੇਣਗੇ। ਦੁਬਈ ਭਾਜੀ ਥੋੜ੍ਹਾ ਕਾਨੂੰਨ ਜ਼ਿਆਦਾ ਸਖਤ ਆ, ਅਤੇ ਦੁਬਈ ਭਾਜੀ ਉਨੀ ਸ਼ੂਟਰਾਂ ਦੀ ਪਹੁੰਚ ਹੈ ਨਹੀਂ, ਕੈਨੇਡਾ 'ਤੇ ਜ਼ਿਆਦਾ ਗੰਦ ਪੈ ਗਿਆ। ਅਤੇ ਭਾਜੀ ਹੋ ਸਕਦਾ ਕਰਨ ਔਜਲਾ ਉੱਥੇ ਹੁੰਦਾ ਤਾਂ ਦਵਿੰਦਰ ਬੰਬੀਹਾ ਗੈਂਗ ਹੁਣ ਇਹਨੂੰ ਟਾਰਗੇਟ ਕਰਦੀ, ਕਿਉਂਕਿ ਇਹਦੇ ਘਰ 'ਤੇ ਵੀ ਗੋਲੀ ਚੱਲੀ ਸੀ ਕੈਨੇਡਾ। ਬਟ ਇਹ ਇਹ ਉਹ ਪ੍ਰੋਪਰਟੀ ਛੱਡ ਕੇ ਆ ਗਿਆ ਸੀ, ਉਹਨਾਂ ਨੂੰ ਉਹਨਾਂ ਨੇ ਗਲਤੀ ਨਾਲ ਕਰ, ਬਿਲਕੁਲ।
ਹੂੰ ਉਹਨਾਂ ਨੂੰ ਪਤਾ ਨਹੀਂ ਸੀ ਇਸ
ਅਤੇ ਇਹਨੂੰ ਭਾਜੀ ਦੁਬਈ ਆਇਆ। ਹੁਣ ਦੇਖੋ, ਮੈਂ ਲਾਰੈਂਸ ਦਾ ਨਾਂ ਲਵਾਂ ਨਾ ਲਵਾਂ ਭਾਜੀ, ਹੋ ਸਕਦਾ ਹੈ ਭਾਜੀ ਇਹਨਾਂ ਦੀ ਛਤਰ ਛਾਇਆ 'ਚ ਹੋਵੇ,
ਕਰਨ ਔਜਲਾ।
ਹੋ ਸਕਦਾ ਭਾਜੀ।
ਕਿਉਂਕਿ ਭਾਜੀ ਜਿਹੜਾ ਕੈਨੇਡਾ ਤੋਂ ਇੱਥੇ ਆਇਆ ਨਾ, ਇਹ ਕਿਸੇ ਗੈਂਗਸਟਰ ਨੇ ਹੀ ਕਿਹਾ ਇਹਨੂੰ, ਇਹ ਖੁਦ ਨਹੀਂ ਆਇਆ। ਇਹ ਕਿਸੇ ਗੈਂਗਸਟਰ ਨੇ ਹੀ ਸਮਝਾਇਆ ਇਹਨੂੰ ਵੀ ਕੈਨੇਡਾ ਰਹੇਗਾ ਮਾਰਿਆ ਜਾਏਗਾ, ਵੀ ਦੁਬਈ ਚਲਾ ਜਾ, ਉੱਥੇ ਕਾਨੂੰਨ ਵੀ ਸਖਤ ਆ ਹੈਗਾ ਭਾਜੀ, ਉੱਥੇ ਫਰਕ ਆ, ਉੱਥੇ ਉੱਥੇ ਸ਼ੂਟਰ ਸ਼ਾਟਰ ਨਹੀਂ ਪਹੁੰਚਦੇ ਛੇਤੀ, ਉੱਥੇ ਅਸਲਾ ਨਹੀਂ ਮਿਲਦਾ ਹੈਗਾ ਇਹਨਾਂ ਨੂੰ ਛੇਤੀ।
ਹੂੰ। ਉੱਥੇ ਅਸਲ
ਕੈਨੇਡਾ ਇਹਨਾਂ ਨੂੰ ਬਹੁਤ ਜਲਦੀ ਪ੍ਰੋਵਾਈਡ ਹੋ ਜਾਂਦਾ, ਮੈਕਸੀਕੋ ਕਰਕੇ ਲਾ ਲਓ।
ਪ੍ਰੋਵਾਈਡ। ਹੂੰ।
ਅਤੇ ਕੈਨੇਡਾ ਤੋਂ ਭਾਜੀ ਵਾਰਦਾਤਾਂ ਹੋ ਬਹੁਤ ਰਹੀਆਂ ਨੇ, ਲੱਕੀ ਪਟਿਆਲ ਬਹੁਤ ਕਰਵਾ ਰਿਹਾ ਦਵਿੰਦਰ ਬੰਬੀਹਾ ਵਾਲਿਆਂ, ਠੀਕ ਹੈ ਜੀ। ਗੋਲਡੀ ਦਾ ਭਾਜੀ ਦਬਦਬਾ ਪਹਿਲਾਂ ਦਾ ਹੀ ਆ ਉੱਥੇ
ਅੱਛਾ, ਉੱਥੇ ਵੀ ਗਰੁੱਪਸ ਉੱਦਾਂ ਹੀ ਐਕਟਿਵ ਹੋ ਗਏ ਆ, ਦਵਿੰਦਰ ਬੰਬੀਹਾ ਤੇ ਲਾਰੈਂਸ ਦੇ ਗਰੁੱਪ?
ਬਹੁਤ ਜ਼ਿਆਦਾ। ਭਾਜੀ ਉੱਥੇ ਸੁੱਖਾ ਦੁਣੇਕੇ ਨਹੀਂ ਮਰਵਾਇਆ ਗੋਲਡੀ ਨੇ,
ਹਾਂਜੀ।
ਜਿਹਨੂੰ ਬਾਥਰੂਮ 'ਚ ਮਾਰ ਗਏ ਸੀ?
ਹੂੰ, ਬਿਲਕੁਲ ਬਿਲਕੁਲ।
ਤੇ ਭਾਜੀ ਉੱਥੇ ਗਰੁੱਪ ਹੀ ਐਕਟੀਵੇਟ ਹੋਇਆ। ਸੁੱਖਾ ਦੁਣੇਕੇ ਭਾਜੀ ਦਵਿੰਦਰ ਬੰਬੀਹਾ ਗੈਂਗ ਦਾ ਬਹੁਤ ਮੇਨ ਮੇਨ ਗੈਂਗਸਟਰ ਸੀ। ਦਵਿੰਦਰ ਬੰਬੀਹਾ ਗੈਂਗ ਪਿੱਛੇ ਨੇ ਕਈ ਮਰਡਰ ਕਰ ਰੱਖੇ ਸੀ। ਕੁਲਬੀਰ ਨਰਵਾਣੇ ਦੇ ਦੋਨੋਂ ਗਵਾਹੀ ਨੇ ਮਾਰੇ ਨੇ ਛੱਲੇ ਹੋਰੀ, ਸੁੱਖਾ ਦੁਣੇਕੇ ਮਾਰ ਕੇ ਗਿਆ ਸੀ, ਉਹ ਤੋਂ ਬਾਅਦ ਕੈਨੇਡਾ ਪਹੁੰਚਿਆ ਇਹ।
ਹੂੰ। ਹੂੰ।
ਕੈਨੇਡਾ ਭਾਜੀ ਇਹ ਫਿਰ ਗੋਲਡੀ ਬਰਾੜ ਨੇ ਤਾਂ ਮਰਵਾਇਆ। ਹੁਣ ਗੋਲਡੀ ਕਹਿੰਦੇ ਆ ਕੈਨੇਡਾ ਹੈ ਨਹੀਂ, ਲੇਕਿਨ ਭਾਜੀ ਉਹਦਾ ਦਬਦਬਾ ਤਾਂ ਬਹੁਤ ਜ਼ਿਆਦਾ ਹੈ ਨਾ ਇਸ ਟਾਈਮ ਕਬੱਡੀ ਵਾਲਿਆਂ ਤੇ, ਸਿੰਗਰਾਂ ਤੇ।
ਐਕਸਟੋਰਸ਼ਨ ਹੁਣ ਵੀ ਲਈ ਜਾ ਰਹੀ ਹੈ ਉਹਨਾਂ ਨੂੰ?
ਬਹੁਤ ਜ਼ਿਆਦਾ ਭਾਜੀ, ਕਬੱਡੀ ਵਾਲਿਆਂ ਤੋਂ ਤੇ ਇਹਨਾਂ ਤੋਂ ਲਿਆ ਜਾਂਦਾ, ਸਿੰਗਰਾਂ ਤੋਂ, ਤੇ ਇਹ ਦਿੰਦੇ ਆ ਭਾਜੀ।
ਹੂੰ।
ਇਹ ਆਪ ਹੀ ਭਾਜੀ ਉਹਨਾਂ ਦੀ ਛਤਰ ਛਾਇਆ ਥੱਲੇ ਰਹਿੰਦੇ ਆ ਸਿੰਗਰ ਵੀ। ਇਹਨਾਂ ਨੂੰ ਭਾਜੀ ਆਪਣੀ ਲਾਈਫ ਲੱਗਦੀ ਹੈ ਲਾਈਕ ਐਜ਼ ਅ ਫਿਲਮ।
ਹੂੰ।
ਕਲਾਕਾਰ ਭਾਜੀ ਆਪਣੀ ਜ਼ਿੰਦਗੀ ਨੂੰ ਕਲਾਕਾਰੀ ਵਾਂਗੂ ਸੋਚਣ ਲੱਗ ਜਾਂਦਾ। ਤੇ ਲਾਈਕ ਜਿਵੇਂ ਭਾਜੀ ਹਾਲੀਵੁੱਡ ਦੇ ਕਲਾਕਾਰ ਹੋਏ ਨੇ, ਲਾਈਕ ਉਹਨਾਂ ਨਾਲ ਗੈਂਗਸਟਰ ਰਹਿੰਦੇ ਸੀ ਜਾਂ ਉਹ ਖੁਦ ਗੈਂਗਸਟਰ ਸੀਗੇ, ਇਹ ਉਹ ਚੀਜ਼ ਨੂੰ ਫੋਲੋ ਕਰਦੇ ਆ, ਐਜ਼ ਲਾਈਕ ਅ ਟੂਪਾਕ, ਟੂਪਾਕ ਸ਼ਾਕੁਰ।
ਹਾਂ ਹਾਂ। ਹੂੰ। ਹੂੰ।
ਤਾਂ ਇਹ ਐਜ਼ ਲਾਈਕ ਉੱਦਾਂ ਦਾ ਫੋਲੋ ਕਰਦੇ ਆ ਭਾਜੀ, ਇਹਨਾਂ ਦੇ ਗੈਂਗਸਟਰਾਂ ਨਾਲ ਲਿੰਕ ਹੁੰਦੇ ਹੀ ਹੁੰਦੇ ਆ ਹਰ ਸਿੰਗਰ।
ਹਰ ਸਿੰਗਰ।
ਭਾਜੀ ਤੁਸੀਂ ਇੱਕ ਗੱਲ ਦੱਸੋ, ਸਾਰੇ ਸਿੰਗਰਾਂ ਦੇ ਨੰਬਰ ਕਿਵੇਂ ਪਹੁੰਚ ਜਾਂਦੇ ਆ ਇਹਨਾਂ ਕੋਲ?